ਉਹ ਪੰਜ ਮੈਂਬਰ ਜਿਹੜੇ ਚੁਣੇ ਗਏ ਕਮੇਟੀ ਦੇ ਵਿੱਚ, ਉਹ ਕਿਤੇ ਜਥੇਦਾਰ ਸਾਹਿਬਾਨ ਨਾਲ ਕੋਈ ਸਿਫਾਰਿਸ਼ ਨਾਲ ਨਹੀਂ ਚੁਣੇ ਗਏ, ਕਿਉਂਕਿ ਸਾਨੂੰ ਕਿਸੇ ਨੂੰ ਨਹੀਂ ਪਤਾ ਸੀ ਕਿ ਅਸੀਂ ਇਸ ਕਮੇਟੀ ਦੇ ਵਿੱਚ ਮੈਂਬਰ ਬਣਨਾ। ਜਥੇਦਾਰ ਸਾਹਿਬਾਨ ਨੇ ਕਿੰਨੇ ਲੋਕਾਂ ਦੀ ਰਾਏ ਲੈ ਕੇ ਸਿੱਖ ਬੁੱਧੀਜੀਵੀਆਂ ਦੀ ਮੀਟਿੰਗਾਂ ਬਣਾ ਕੇ ਫੈਸਲਾ ਕੀਤਾ ਸੀ ਕਿ ਆਹ ਮੈਂਬਰਾਂ ਨੂੰ ਕਮੇਟੀ ਦੇ ਵਿੱਚ ਪਾਇਆ ਜਾਵੇ। ਚਾਹੀਦਾ ਤਾਂ ਇਹ ਸੀ ਕਿ ਲੀਡਰਸ਼ਿਪ ਉਹਨਾਂ ਮੈਂਬਰਾਂ ਨੂੰ ਬੁਲਾ ਕੇ ਦਫ਼ਤਰ ਵਿੱਚ ਮਾਨ ਸਨਮਾਨ ਕਰਦੀ ਕਿ ਅਕਾਲ ਤਖਤ ਸਾਹਿਬ ਤੋਂ ਇਹ ਪੰਜ ਮੈਂਬਰਾਂ ਦੀ, ਸੱਤ ਮੈਂਬਰਾਂ ਦੀ ਡਿਊਟੀ ਲੱਗੀ ਆ, ਤੇ ਉਹਨਾਂ ਨੂੰ ਭਰਤੀ ਦੇ ਸੌਂਪਦੀ। ਲੇਕਿਨ ਹੋਇਆ ਕੀ, ਢਾਈ ਤਿੰਨ ਮਹੀਨੇ ਦੇ ਵਿੱਚ ਸਾਰੇ ਕਮੇਟੀ ਦੇ ਮੈਂਬਰਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਇਹ ਬਹੁਤ ਘਟੀਆ ਇਨਸਾਨ ਨੇ, ਕਿਉਂ ਇਹਨਾਂ ਨੂੰ ਕਮੇਟੀ ਦੇ ਵਿੱਚ ਪਾਇਆ ਗਿਆ। ਜਥੇਦਾਰ ਸਾਹਿਬਾਨ ਜਿਨ੍ਹਾਂ ਨੇ ਫੈਸਲਾ ਸੁਣਾਇਆ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ। ਦੋ ਦਸੰਬਰ ਨੂੰ ਪੂਰੀ ਦੁਨੀਆ ਦੇ ਵਿੱਚ ਇੱਕ ਮੈਸੇਜ ਗਿਆ ਸੀ ਕਿ ਸਿੱਖਾਂ ਦੇ ਕੋਲ ਇੱਕ ਬਹੁਤ ਵੱਡੀ ਇੱਕ ਸੰਸਥਾ ਵਾ, ਇੱਕ ਬਹੁਤ ਇਹਨਾਂ ਕੋਲ ਮਹਾਨ ਤਖਤ ਆ ਸ਼੍ਰੀ ਅਕਾਲ ਤਖਤ ਸਾਹਿਬ, ਜਿਹਦੇ ਸਾਹਮਣੇ ਵੱਡੇ ਵੱਡੇ ਲੀਡਰ ਵੀ ਹੱਥ ਜੋੜ ਕੇ ਖੜਦੇ ਨੇ। ਇਕੱਲੇ ਸਿੱਖਾਂ ਦੇ ਵਿੱਚ ਨਹੀਂ, ਹਰ ਧਰਮ ਦੇ ਲੋਕਾਂ ਦੇ ਵਿੱਚ ਇਹ ਮੈਸੇਜ ਗਿਆ, ਕਿਉਂਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੇ ਕਦੇ ਇਸ ਤਰ੍ਹਾਂ ਦਾ ਮਾਹੌਲ ਨਹੀਂ ਦੇਖਿਆ ਸੀ। ਲੇਕਿਨ ਪਿਛਲੇ ਤਿੰਨ ਮਹੀਨੇ ਦੇ ਵਿੱਚ ਉਸ ਅਕਾਲ ਤਖਤ ਦੀ ਮਰਿਆਦਾ ਨੂੰ ਢਾਹ ਲਾਉਣ ਦੀ ਕਸਰ ਨਹੀਂ ਛੱਡੀ ਸਾਡੀ ਲੀਡਰਸ਼ਿਪ ਨੇ। ਸੋ ਇਸ ਲਈ ਲੋੜ ਅੱਜ ਸਾਰੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਪਾਰਟੀ ਬਾਜ਼ੀਆਂ, ਧੜੇਬੰਦੀਆਂ ਤੋਂ ਉੱਪਰ ਉੱਠ ਕੇ, ਜਿਸ ਤਰ੍ਹਾਂ ਅੱਜ ਲੀਡਰਸ਼ਿਪ ਸਾਰੀ ਸੰਗਰੂਰ ਜ਼ਿਲ੍ਹੇ ਦੀ ਲੀਡਰਸ਼ਿਪ ਆਪਣੇ ਸਾਰੇ ਮਤਭੇਦ ਭੁਲਾ ਕੇ ਅੱਜ ਇੱਕ ਸਟੇਜ ਤੇ ਇਕੱਠੀ ਹੋਈ ਆ। ਤੁਸੀਂ ਸਾਰੇ ਵਰਕਰ ਚਾਹੇ ਕਿਸੇ ਵੀ ਲੀਡਰ ਦੇ ਨਾਲ ਨੇੜਤਾ ਰੱਖਦੇ ਹੋ, ਤੁਸੀਂ ਸਾਰੇ ਅੱਜ ਇਸ ਪੰਡਾਲ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਇਕੱਠੇ ਹੋਏ ਹੋ। ਮੇਰੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਿ ਸਾਰੇ ਹੀ ਇਕਜੁੱਟ ਹੋ ਕੇ ਜੇਕਰ ਅਸੀਂ ਪੰਜਾਬ ਨੂੰ ਬਚਾਉਣਾ, ਪੰਜਾਬ ਦੇ ਜਿਹੜੇ ਸਾਡੇ ਹੱਕ ਨੇ, ਪੰਜਾਬ ਦੇ ਮਸਲੇ ਜਿਹੜੇ ਪਿਛਲੇ ਪਚੱਤਰ ਸਾਲਾਂ ਦੇ ਵਿੱਚ ਹੱਲ ਨਹੀਂ ਹੋ ਸਕੇ, ਜੇਕਰ ਅਸੀਂ ਉਹ ਹੱਲ ਕਰਾਉਣੇ ਨੇ ਤਾਂ ਸਮੁੱਚੀ ਸਾਡੀ ਸਿੱਖ ਲੀਡਰਸ਼ਿਪ ਆ ਜਿਹੜੀ, ਸਮੁੱਚੀ ਆ ਜਿਹੜੀ, ਉਹਨਾਂ ਨੂੰ ਆਪਣੇ ਨਿੱਜੀ ਹਿੱਤਾਂ ਨੂੰ ਤਿਆਗ ਕੇ ਉਹਨਾਂ ਨੂੰ ਇਕਜੁੱਟ ਹੋਣ ਦੀ ਲੋੜ ਆ। ਜਦੋਂ ਤੱਕ ਨਹੀਂ ਹੋਵਾਂਗੇ, ਉਦੋਂ ਤੱਕ ਸਾਡੇ ਜਿਹੜੇ ਚੰਡੀਗੜ੍ਹ ਦਾ ਮਸਲਾ, ਚਾਹੇ ਪੰਜਾਬ ਇਲਾਕਿਆਂ ਦਾ ਮਸਲਾ, ਪਾਣੀਆਂ ਦਾ ਮਸਲਾ, ਸਾਡੇ ਬੰਦੀ ਸਿੰਘਾਂ ਦੀ ਰਿਹਾਈ ਜਿਹੜੇ ਤੀਹ ਤੀਹ ਸਾਲ ਤੋਂ ਸਜ਼ਾ ਪੂਰੀ ਕਰਕੇ ਅੱਜ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹ ਮਸਲੇ ਆ। ਸਾਡੀਆਂ ਹੋਰ ਸੰਸਥਾਵਾਂ, ਚਾਹੇ ਮੈਨੇਜਮੈਂਟ ਬੋਰਡ ਆ, ਯੂਨੀਵਰਸਿਟੀਆਂ ਦੇ ਵਿੱਚ ਸਾਡੀ ਜੋ ਪ੍ਰਤੀਨਿਧਤਾ ਬਣਦੀ ਸੀ ਉਹਨੂੰ ਕੇਂਦਰ ਵੱਲੋਂ ਘਟਾਇਆ ਜਾ ਰਿਹਾ, ਕਿਉਂਕਿ ਉਹਨਾਂ ਦੇ ਪ੍ਰੈਸ਼ਰ ਨਹੀਂ।
ਕੇਂਦਰ ਦੇ ਉੱਪਰ ਪ੍ਰਭਾਵ ਨਹੀਂ ਸਾਡਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੀ ਪਕੜ ਕਮਜ਼ੋਰ ਕਰ ਚੁੱਕੀ ਆ ਲੋਕਾਂ ਦੇ ਉੱਤੇ। ਸਾਡੀ ਪਕੜ ਨਹੀਂ ਹੈਗੀ, ਸਾਡੀ ਸ਼ਕਤੀ ਤੁਸੀਂ ਲੋਕ ਹੋ। ਜਿਸ ਰਾਜਨੀਤਿਕ ਪਾਰਟੀ ਦੇ ਨਾਲ ਲੋਕ ਖੜੇ ਨੇ, ਉਹੀ ਰਾਜਨੀਤਿਕ ਪਾਰਟੀ ਮਜ਼ਬੂਤ ਆ ਤੇ ਉਸੇ ਦੀ ਹੀ ਗੱਲ ਸੁਣੀ ਜਾਂਦੀ ਆ। ਜਿੰਨੀਆਂ ਪਾਰਟੀਆਂ ਪੰਜਾਬ ਦੇ ਵਿੱਚ ਹੋਰ ਰਾਜ ਕਰਕੇ ਗਈਆਂ ਨੇ ਜਾਂ ਕਰ ਰਹੀਆਂ ਨੇ, ਇਹ ਦਿੱਲੀ ਤੋਂ ਚੱਲਦੀਆਂ ਨੇ। ਚਾਹੇ ਅਸੀਂ ਗੱਲ ਕਰ ਲਈਏ ਕਾਂਗਰਸ ਦੀ, ਚਾਹੇ ਅਸੀਂ ਗੱਲ ਕਰ ਲਈਏ ਭਾਜਪਾ ਦੀ, ਚਾਹੇ ਆਮ ਆਦਮੀ ਪਾਰਟੀ ਦੀ, ਇਹਨਾਂ ਦਿੱਲੀ ਤੋਂ ਸੁਨੇਹਾ ਕਿ ਇਹਨਾਂ ਨੇ ਕਿਹੜੀ ਫੈਸਲਾ ਲੈਣਾ। ਅਤੇ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਹੋਰ ਕੋਈ ਵੀ ਰਾਜਨੀਤਿਕ ਪਾਰਟੀ ਪੰਜਾਬ ਦੇ ਹੱਕਾਂ ਦੀ ਰਾਖੀ ਨਹੀਂ ਕਰ ਸਕਦੀ, ਪੰਜਾਬ ਦੇ ਨਾਲ ਨਹੀਂ ਖੜ ਸਕਦੀ। ਸੋ ਇਸ ਲਈ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਪੰਜ ਮੈਂਬਰ ਕਿ ਸਾਡਾ ਕੋਈ ਸਵਾਰਥ ਨਹੀਂ, ਸਾਨੂੰ ਕੋਈ ਚੌਧਰ ਨਹੀਂ ਚਾਹੀਦੀ, ਸਾਨੂੰ ਅਸੀਂ ਕੋਈ ਪ੍ਰਧਾਨਗੀ ਦਾ ਸਾਡੇ ਤੋਂ ਉਮੀਦਵਾਰ ਨਹੀਂ। ਅਸੀਂ ਚਾਹੁੰਦੇ ਹਾਂ ਕਿ ਸਾਡੀ ਇਹ ਪੰਥ ਦੀ ਨੁਮਾਇੰਦਾ ਜਥੇਬੰਦੀ ਮਜ਼ਬੂਤ ਹੋਵੇ। ਪੰਜਾਬ ਦੇ ਵਿੱਚ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਹੋਣਾ ਚਾਹੀਦਾ। ਸੋ ਲੇਕਿਨ ਜਿਹੜੀਆਂ ਗਲਤੀਆਂ ਹੋਈਆਂ ਉਹਦੇ ਕਰਕੇ ਅੱਜ ਸਾਡਾ ਅਸਰ ਹੋਇਆ। ਸੰਗਰੂਰ ਜ਼ਿਲ੍ਹੇ ਨੇ ਹਮੇਸ਼ਾ ਹੀ ਪਹਿਲ ਕਦਮੀ ਕੀਤੀ ਆ। ਪਿਛਲੇ ਸਮੇਂ ਤੋਂ ਜੇਕਰ ਅਸੀਂ ਮੁਗਲਾਂ ਦੇ ਸਮੇਂ ਤੋਂ ਗੱਲ ਕਰ ਲਈਏ, ਚਾਹੇ ਵੱਡਾ ਘੱਲੂਘਾਰਾ ਹੋਇਆ, ਹਜ਼ਾਰਾਂ ਸਿੱਖ ਸ਼ਹੀਦ ਹੋਏ, ਸਾਡੀਆਂ ਬੀਬੀਆਂ ਸ਼ਹੀਦ ਹੋਈਆਂ ਤੇ ਸ਼ਹੀਦ ਹੋਏ ਇਸ ਸੰਗਰੂਰ ਦੀ ਧਰਤੀ ਤੇ। ਜੋ ਵੀ ਚਾਹੇ ਉਹ ਪੰਥ ਦੇ ਭਲੇ ਦਾ ਹੋਵੇ, ਚਾਹੇ ਉਹ ਸਮਾਜ ਦੇ ਭਲਾਈ ਦੇ ਲਈ ਹੋਵੇ, ਚਾਹੇ ਕਿਸਾਨੀ ਦੇ ਭਲੇ ਲਈ ਹੋਵੇ, ਹਰ ਲਹਿਰ ਆ ਜਿਹੜੀ ਇਹ ਸੰਗਰੂਰ ਉੱਠੀ ਆ, ਮੁੜ ਕੇ ਸਾਰੇ ਪੰਜਾਬ ਦੇ ਵਿੱਚੋਂ ਲਹਿਰ ਪਹੁੰਚੀ ਆ। ਸੋ ਇਸ ਲਈ ਚਾਹੇ ਆਮ ਆਦਮੀ ਪਾਰਟੀ ਦੀ ਲਹਿਰ ਜਿਹੜੀ ਪੰਜਾਬ ਦੇ ਵਿੱਚ ਆਈ ਆ, ਉਸ ਦੀ ਸ਼ੁਰੂਆਤ ਇਸ ਸੰਗਰੂਰ ਦੇ ਵਿੱਚੋਂ ਹੋਈ ਆ। ਕਿਸਾਨੀ ਸ਼ੁਰੂਆਤ ਇਸ ਸੰਗਰੂਰ ਦੇ ਵਿੱਚੋਂ ਹੋਈ ਆ ਅਤੇ ਉਸ ਲਹਿਰ ਨੇ ਸਰਕਾਰ ਨੂੰ, ਜਿਹੜੇ ਕਹਿੰਦੇ ਸੀ ਅਸੀਂ ਨਹੀਂ ਦੱਬਦੇ, ਨਰਿੰਦਰ ਮੋਦੀ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ ਕਿ ਇੱਥੋਂ ਜਿਹੜੀ ਲਹਿਰ ਉੱਠੀ ਸੀ ਪੂਰੇ ਪੰਜਾਬ ਦੇ ਦੇ ਵਿੱਚ, ਯੂਪੀ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇੱਕ ਲੋਕ ਲਹਿਰ ਬਣੀ ਕਿਸਾਨਾਂ ਦੇ ਹੱਕ ਦੇ ਵਿੱਚ, ਜਿਹੜੀ ਸ਼ੁਰੂਆਤ ਇਹ ਸੰਗਰੂਰ ਦੀ ਧਰਤੀ ਤੋਂ ਹੋਈ ਸੀਗੀ। ਸੋ ਇਸ ਲਈ ਹੁਣ ਵੀ ਅੱਜ ਦਾ ਜਿਹੜਾ ਇਕੱਠ ਹੈਗਾ, ਲਹਿਰ ਦੀ ਸ਼ੁਰੂਆਤ ਪੰਜਾਬ ਦੇ ਵਿੱਚ, ਤੁਹਾਡਾ ਇਹ ਅੱਜ ਦਾ ਇਕੱਠ ਜਿਸ ਢੰਗ ਨਾਲ ਤੁਸੀਂ ਘੰਟੇ ਤੋਂ ਬੈਠੇ ਹੋ, ਕੋਈ ਇੱਥੇ ਫਾਰਮੈਲਿਟੀ ਤੁਹਾਡੇ ਪਤਾ ਲੱਗਦਾ ਇਸ ਗੱਲ ਦਾ, ਲੇਕਿਨ ਹਾਜ਼ਰੀ ਲਵਾ ਕੇ ਆ।
ਇੱਕ ਨਵੀਂ ਇਲੈਕਸ਼ਨ ਆਪਾਂ ਸ਼ੁਰੂ ਕਰਨੀ ਧਰਤੀ ਤੋਂ, ਉਹਦੇ ਲਈ ਸਾਰੇ ਆਪਾਂ ਲੀਡਰਸ਼ਿਪ ਬਣਾ ਕੇ ਸਾਰੇ ਇੱਕ ਹੋ ਕੇ ਇਸ ਪਾਰਟੀ ਦੇ ਵਿੱਚ ਤੁਸੀਂ ਪੂਰਾ ਸਹਿਯੋਗ ਦਿਓ, ਤਾਂ ਜੋ ਆਉਣ ਵਾਲੀ ਜਿਹੜੀ ਪੰਥ ਦੀ ਪ੍ਰਮੀਤ ਕਮੇਟੀ ਦੀ ਚੋਣ ਆ, ਉਹ ਸਾਡੇ ਲਈ ਬੜੀ ਅਹਿਮ ਅਹਿਮੀਅਤ ਆ ਉਸ ਚੋਣ ਦੀ, ਕਿਉਂਕਿ ਸਾਡੇ ਜਿਹੜੇ ਐਸਜੀਪੀਸੀ ਦੇ ਮੈਂਬਰ ਨੇ, ਪਹਿਲਾਂ ਜਿਹੜੇ ਚੁਣੇ ਨੇ, ਬਹੁਤ ਸਮਾਂ ਹੋ ਗਿਆ, ਦੁਬਾਰਾ ਫਿਰ ਲੋੜ ਆ ਅੱਜ ਲੋਕਾਂ ਵੱਲੋਂ ਪ੍ਰਵਾਨਿਤ ਮੈਂਬਰ ਚੁਣ ਕੇ ਭੇਜਣ ਦੀ, ਚੰਗੇ ਕਿਰਦਾਰ ਬਾਰੇ ਵਾਲੇ, ਚੰਗੇ ਅਕਸ ਵਾਲੇ, ਜਿਹੜੇ ਪੰਥ ਨਾਲ ਖੜਨ ਵਾਲੇ ਹੋਣ। ਇਹ ਨਹੀਂ ਸਿਆਸੀ ਗੱਲ ਤਾਂ ਜਿਹਦੇ ਖਿਲਾਫ ਵੀ ਖੜਨ, ਕੋਈ ਵੀ ਗੱਲ ਤਾਂ ਉਹਦੇ ਖਿਲਾਫ ਖੜੇ। ਉਦੋਂ ਤੱਕ ਅਸੀਂ ਸਿਧਾਂਤਾਂ ਤੇ ਗਏ, ਜਿਹੜਾ ਕੋਈ ਲੀਡਰ ਗਲਤ ਕਰਦਾ ਹੈ ਉਹਦਾ ਵਿਰੋਧ ਕਰੋ ਡਟ ਕੇ, ਤਾਂ ਜੋ ਕੋਈ ਵੀ ਲੀਡਰ ਗਲਤੀ ਨਾ ਕਰੇ। ਕੋਈ ਕਿਸੇ ਮੈਂਬਰ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੀਆਂ ਭਾਵਨਾ ਅਨੁਸਾਰ ਚੱਲੇ ਤਾਂ ਮੈਂ ਸਮਝਦਾ ਕਿ ਕਦੇ ਵੀ ਇਹ ਦਿੱਕਤਾਂ ਆ ਨਹੀਂ ਸਕਦੀਆਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਕਾਇਮ ਰੱਖਣਾ ਸਾਡੇ ਲਈ ਇੱਕ ਬੜੀ ਜ਼ਿੰਮੇਵਾਰੀ ਹੈ।